ਹਾਂਜੀ, ਅੱਜ ਦੀ ਮੀਟਿੰਗ ਜਿਹੜੀ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਮੀਟਿੰਗ ਹੋਈ ਹੈ। ਵੈਸੇ ਵੀ ਚੋਣਾਂ ਤੋਂ ਬਾਅਦ ਰੂਟੀਨ ਦੇ ਵਿੱਚ ਮੀਟਿੰਗਾਂ ਹੋਣੀਆਂ ਹੀ ਚਾਹੀਦੀਆਂ ਵਿਚਾਰ ਚਰਚਾ ਕਰਨ ਵਾਸਤੇ। ਜੇ ਜਿੱਤਦੇ ਆ ਤਾਂ ਵੀ ਮੀਟਿੰਗ ਕਰਨੀ ਚਾਹੀਦੀ ਹੈ, ਜੇ ਹਾਰਦੇ ਆ ਤਾਂ ਤਾਂ ਵੀ ਮੀਟਿੰਗ ਕਰਨੀ ਚਾਹੀਦੀ ਹੈ। ਅੱਜ ਦੀ ਜਿਹੜੀ ਮੀਟਿੰਗ ਸੀਗੀ, ਇਹਦੇ ਵਿੱਚ ਸਾਡੇ ਮੀਟਿੰਗ ਦਾ ਏਜੰਡਾ ਦੋ ਦੋ ਏਜੰਡਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਇੱਕ ਇਹ ਹੈਗਾ ਕਿ ਅਸੀਂ ਜਿਹੜਾ ਆਪਣਾ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਹੈ, ਇਹਨੂੰ ਕਿੱਦਾਂ ਮਜ਼ਬੂਤ ਕਰਨਾ, ਕਿੱਦਾਂ ਅੱਗੇ ਲੈ ਕੇ ਜਾਣਾ। ਦੂਸਰਾ ਇਹ ਹੈਗਾ ਕਿ ਸਾਰੀਆਂ ਬੀਬੀਆਂ ਨੇ ਇਸ ਗੱਲ ਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਢੰਗ ਨਾਲ ਅਗਵਾਈ ਦੇ ਰਹੇ ਹੈ ਤੇ ਖਾਸ ਕਰਕੇ ਬੀਬੀਆਂ ਨੂੰ ਜਿਹੜਾ ਉਹਨਾਂ ਨੇ ਪਿੱਛੇ ਸ੍ਰੀ ਮੁਕਤਸਰ ਸਾਹਿਬ ਵਿਖੇ ਇੱਕ ਕਾਨਫਰੰਸ ਕੀਤੀ, ਅਸੀਂ ਬਹੁਤ ਵੱਡੀ ਕਾਨਫਰੰਸ ਸੀਗੀ ਜਿਹਦੇ 'ਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੀਬੀਆਂ ਇਕੱਠੀਆਂ ਹੋਈਆਂ ਬਾਰਾਂ ਜਨਵਰੀ 'ਚ, ਤੇ ਉੱਥੇ ਇਹਨਾਂ ਨੇ ਬੀਬੀਆਂ ਦਾ ਬਹੁਤ ਉਤਸ਼ਾਹ ਵਧਾਇਆ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਹਰ ਗੱਲ ਤੇ ਬੀਬੀਆਂ ਨੂੰ ਜਿਹੜਾ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਜਾਂ ਉਹਨਾਂ ਦੇ ਹੱਕ ਦੀ ਗੱਲ ਹੈ ਜਾਂ ਉਹਨਾਂ ਦਾ ਮਾਣ ਸਨਮਾਨ ਹੈ, ਉਹ ਬਕਾਇਦਾ ਪਾਰਟੀ ਵੱਲੋਂ ਜਿਹੜਾ ਹਰ ਤੌਰ ਤੇ ਦਿੱਤਾ ਜਾ ਰਿਹਾ। ਤੇ ਇਸ ਕਰਕੇ ਬੀਬੀਆਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਦੀ ਅਗਵਾਈ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੈ ਤੇ ਉਹਨਾਂ ਦੇ ਨਾਲ ਹੈ।
ਬੀਬੀ, ਜਿਸ ਤਰ੍ਹਾਂ ਅੱਜ ਜਿਹੜਾ ਬ- ਅਹ ਬਾਗੀ ਧੜਾ ਹੈ ਜਿਹੜਾ ਉਹ ਇਸ ਵਕਤ ਸ਼੍ਰੀ ਦਰਬਾਰ ਸਾਹਿਬ ਪਹੁੰਚਿਆ, ਮਾਫੀ ਹੈ, ਕਹਿੰਦੇ ਅਸੀਂ ਮਾਫੀ ਇਸ ਗੱਲ ਨੂੰ ਮੰਗੀ ਮੰਗੀ ਹੈ, ਉਹਨੇ ਜਿਹੜੇ ਪੁਰਾਣੇ ਕਹਿੰਦੇ ਜੋ ਗਲਤੀਆਂ ਹੋਈਆਂ ਉਸ ਨੂੰ ਲੈ ਕੇ ਮਾਫੀ ਮੰਗ ਰਹੇ ਆ, ਉਸ ਨੂੰ ਫਿਰ ਤੁਸੀਂ ਕਿਸ ਤਰ੍ਹਾਂ ਦੇ ਜੋ ਅੱਜ ਉਹ ਮਾਫੀਆਂ ਮੰਗਣ ਲਈ ਪਹੁੰਚੇ ਨੇ?
ਹਾਂ, ਦੇਖੋ ਜੀ, ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਉਹ ਇੱਕ ਧੜਾ ਹੈਗਾ ਤਾਂ ਉਹ ਉਹ ਧੜਾ ਬਣਿਆ ਕਿਉਂ ਹੈ, ਸਾਨੂੰ ਇਹਦਾ ਵੀ ਪਤਾ ਹੋਣਾ ਚਾਹੀਦਾ ਕਿ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਹੈਗੀਆਂ, ਜਿਨ੍ਹਾਂ ਦਾ ਹਮੇਸ਼ਾ ਹੀ ਇੱਕ ਪੰਜਾਬ ਵੱਲ ਹਮਲਾਵਰ ਰੁੱਖ ਰਿਹਾ ਹੈਗਾ ਕਿ ਕਿਵੇਂ ਨਾ ਕਿਵੇਂ ਪੰਜਾਬ ਨੂੰ ਥੱਲੇ ਲਾਇਆ ਜਾਵੇ, ਪੰਜਾਬ ਨੂੰ ਲੁੱਟਿਆ ਜਾਵੇ, ਖੇਤਰੀ ਪਾਰਟੀ ਨੂੰ ਖੋਰਾ ਲਾਇਆ ਜਾਵੇ, ਤਾਂ ਉਹ ਜਿਹੜਾ ਇਸ ਗੱਲ ਦੀ ਕੋਸ਼ਿਸ਼ ਦੇ ਵਿੱਚ ਹੈਗੇ ਆ। ਤਾਂ ਹੁਣ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੁਛ ਸਾਡੇ ਆਪਦੇ ਹੀ ਲੀਡਰ ਹੈ ਜਿਹੜੇ ਲੋਕਾਂ ਵੱਲੋਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹੈਗੀ ਆ ਕਿ ਉਹਨਾਂ ਨੂੰ ਹਰਾਇਆ ਗਿਆ ਹੈਗਾ, ਉਹਨਾਂ ਨੂੰ ਚੱਕਿਆ ਗਿਆ ਸਾਡੀ ਪਾਰਟੀ ਦਾ ਭੰਡੀ ਪ੍ਰਚਾਰ ਕਰਨ ਵਾਸਤੇ, ਤੇ ਉਹ ਆਪਣਾ ਜਿਹੜਾ ਰੋਲ ਹੈਗਾ ਉਹ ਕਰ ਰਹੇ ਹੈਗੇ ਆ। ਨਾਲ ਹੀ ਇਹ ਮੈਂ ਗੱਲ ਕਹਿਣਾ ਚਾਹੁੰਦੀ ਹਾਂ ਵੀ ਅੱਜ ਉਹਨਾਂ ਨੂੰ ਇਹ ਗੱਲ ਯਾਦ ਕਿਉਂ ਆਈ ਹੈ ਇੰਨੇ ਸਾਲਾਂ ਦੇ ਬਾਅਦ? ਪਹਿਲਾਂ ਉਹ ਵਿੱਚ ਹੀ ਸੀਗੇ ਪਾਰਟੀ ਦੇ, ਉਹਨਾਂ ਦਾ ਇਸ ਇਸ ਉਹਨਾਂ ਨੇ ਵਜ਼ੀਰੀਆਂ ਲਈਆਂ, ਉਹਨਾਂ ਨੇ ਆਨੰਦ ਮਾਣੇ, ਉਹਨਾਂ ਨੇ ਆਪਦੇ ਬੱਚਿਆਂ ਲਈ ਵੀ। ਦੇਖੋ, ਇਹ ਤਾਂ ਸਾਰਾ ਰੋਜ਼ ਹਰ ਰੋਜ਼ ਹੋ ਰਿਹਾ ਹੈਗਾ ਕਿ ਉਹਨਾਂ ਨੇ ਕੀ ਕੀ ਕੁਛ ਲਿਆ। ਜਿਹੜੇ ਉਹ ਬੰਦੇ ਹੈਗੇ ਆ, ਕੱਲੇ ਕੱਲੇ ਬੰਦੇ ਨੇ ਸਾਰਾ ਕੁਛ ਪਾਰਟੀ ਤੋਂ ਆਨੰਦ ਮਾਣਿਆ, ਤੇ ਅੱਜ ਜਦੋਂ ਪਾਰਟੀ ਤੇ ਹਮਲਾ ਹੋ ਰਿਹਾ ਹੈਗਾ ਸੈਂਟਰ ਵੱਲੋਂ, ਤੇ ਅੱਜ ਉਹਨਾਂ ਨੂੰ ਪਾਰਟੀ ਦੇ ਨਾਲ ਖੜਨਾ ਚਾਹੀਦਾ ਸੀ, ਉਹਨਾਂ ਦੇ ਹੱਥ ਠੋਕੇ ਨਹੀਂ ਬਣਨੇ।
ਕਿਹੜੇ ਲੋਕ ਨੇ, ਕਿਹੜੇ ਲੋਕ ਨੇ? ਕਿਉਂਕਿ ਉਹ ਬੜੇ ਸਪਸ਼ਟ ਤੌਰ ਤੇ ਨਾਮ ਲੈ ਕੇ, ਉਹ ਜਿਹੜਾ ਬਾਗੀ ਧੜਾ ਉਹ ਨਾਮ ਲੈ ਕੇ ਗੱਲ ਕਰਦਾ, ਤੁਸੀਂ ਨਾਂ ਲੈ ਕੇ ਦੱਸੋ ਜਿਹੜੇ ਜਿਹੜੇ ਲੋਕ।
ਆ ਦੇਖੋ ਜੀ, ਨਾਮ ਲੈਣ ਦੀ ਗੱਲ ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਮਲੂਕਾ ਸਾਹਿਬ ਦੀ। ਦੇਖੋ ਕਿ ਕੀ ਨਹੀਂ ਉਹਨਾਂ ਨੂੰ ਮਿਲਿਆ? ਉਹਨਾਂ ਦੇ ਆਪਣੀ ਜਿਹੜੀ ਨੂੰਹ ਹੈਗੀ ਹੈ, ਇਲੈਕਸ਼ਨ ਦੇ ਦਿਨਾਂ ਦੇ ਵਿੱਚ ਪਾਰਟੀ ਨੂੰ ਛੱਡ ਕੇ ਉਹਨਾਂ ਦਾ ਆਪਣਾ ਪਰਿਵਾਰ ਜਿਹੜਾ ਬੀਜੇਪੀ 'ਚ ਸ਼ਾਮਲ ਹੋ ਗਿਆ ਤੇ ਉਹਨਾਂ ਨੇ ਪਾਰਟੀ ਦੇ ਵਿੱਚੋਂ ਵਜ਼ੀਰੀਆਂ ਲਈਆਂ, ਉਹਨਾਂ ਦੀ ਪ੍ਰਮੋਸ਼ਨ ਹੋਈ, ਆਈਏਐਸ ਬਣੇ, ਸਾਰਾ ਕੁਝ ਪਾਰਟੀ ਨੇ ਕਰਵਾਇਆ ਨਾ। ਜਦੋਂ ਸਰਕਾਰਾਂ ਸੀਗੀਆਂ, ਉਹਨਾਂ ਨੂੰ ਸਾਰੇ ਬੈਨੀਫਿਟ ਮਿਲੇ। ਚੰਦੂ ਮਾਜਰਾ ਸਾਹਿਬ ਹੈ, ਪਾਰਟੀ ਦੇ ਸਿਰ ਤੇ ਹੀ ਉਹਨਾਂ ਨੇ ਵੀ ਵਜ਼ੀਰੀਆਂ ਕੀਤੀਆਂ, ਸਾਰਾ ਕੁਝ ਕੀਤਾ। ਆਪਣੇ ਬੀਬੀ ਜੀ ਹੈਗੇ ਆ, ਤਾਂ ਜਿਹੜਾ ਸਾਰੇ ਲੋਕ ਸਾਰਿਆਂ ਦੇ ਸਾਹਮਣੇ ਹੀ ਹੈਗੇ ਆ, ਕੌਣ ਹੈਗੇ ਆ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਵੇਲੇ ਪਾਰਟੀ ਤੇ ਹਮਲਾ ਸੀ ਬਾਹਰੋਂ ਤੇ ਸਾਨੂੰ ਸਾਰਿਆਂ ਨੂੰ ਅੰਦਰ ਸਿਰ ਜੋੜ ਕੇ ਜੇ ਸਾਡੀ ਹਾਰ ਹੋਈ ਹੈ, ਉਹਦੇ ਕਾਰਨ ਪਤਾ ਕਰਨੇ ਚਾਹੀਦੇ ਸੀ ਤੇ ਇਹਨਾਂ ਲੋਕਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਸੀ।
ਖਿਮਾ ਯਾਚਨਾ ਦੇ ਵਿਚਕਾਰ ਚਾਰ ਪੁਆਇੰਟਸ ਨੇ। ਚਾਰ ਪੁਆਇੰਟਸ ਦੇ ਵਿਚਕਾਰ ਜੇ ਇਹ ਮਾਫੀ ਮੰਗੀ ਗਈ, ਡੇਰਾ ਸੱਚਾ ਸੌਦਾ ਨੂੰ ਪਹਿਲਾਂ ਸਵਾਂਗ ਪਾਈ ਸੀ, ਸਵਾਂਗ ਵਿੱਚ ਆਇਆ, ਉਸ ਦੇ ਉੱਤੇ ਮਾਫੀ ਦੇਣਾ ਦੂਜਾ, ਤੀਜਾ ਸੁਮੇਧ ਸੈਣੀ ਨੂੰ ਉਸ ਤੇ ਲਾਣਾ ਤੇ ਤੀਸਰਾ ਜੋ ਟਿਕਟ ਦਿੱਤੀ ਗਈ ਹੈ, ਉਸ ਦੇ ਉੱਤੇ ਕੀ ਤੁਹਾਡਾ ਕਹਿਣਾ?
ਦੇਖੋ, ਮੇਰਾ ਕਹਿਣਾ ਇਹ ਹੈਗਾ ਕਿ ਇਹ ਸਾਰੀਆਂ ਗੱਲਾਂ ਉਹਨਾਂ ਦੇ ਹੁੰਦੇ ਹੀ ਹੋਈਆਂ ਸੀਗੀਆਂ ਨਾ। ਉਦੋਂ ਉਦੋਂ ਉਹਨਾਂ ਨੂੰ ਇਹ ਮੁੱਦੇ ਚੁੱਕਣੇ ਚਾਹੀਦੇ ਸੀ ਜਦੋਂ ਇਹ ਗੱਲਾਂ ਹੋਈਆਂ ਸੀਗੀਆਂ ਵੀ ਕਿਉਂ ਹੋ ਰਹੀਆਂ, ਕਿਵੇਂ। ਉਦੋਂ ਇਹ ਲੱਗਦਾ ਸੀਗਾ ਕਿ ਸਾਡੇ ਕੋਲੇ ਸੱਤਾ ਹੈ। ਇਹਨਾਂ ਦਾ ਜਿਹੜਾ ਏਜੰਡਾ ਪੰਥ ਨਹੀਂ ਹੈਗਾ, ਇਹਨਾਂ ਦਾ ਏਜੰਡਾ ਸੱਤਾ ਹੈਗੀ ਹੈ ਵੀ ਸੱਤਾ ਜੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰਕੇ ਅਸੀਂ ਐਮਪੀ ਬਣ ਜਾਂਦੇ, ਬਸ ਇਹੀ ਇਹਨਾਂ ਦਾ। ਹੁਣ ਵੀ ਇਹਨਾਂ ਦਾ ਅੱਗੇ ਤੋਂ ਵੀ ਇਹੀ ਹੈਗਾ, ਸੱਤਾ ਦਾ ਲਾਲਚ ਹੈ, ਹੋਰ ਕੁਝ ਨਹੀਂ ਹੈਗਾ। ਸੱਤਾ ਦੇ ਲਾ ਜੇ ਸੱਤਾ ਹੈਗੀ ਹੈ ਫਿਰ ਸਾਰਾ ਕੁਝ ਸਹੀ ਹੈ, ਜੇ ਸੱਤਾ ਨਹੀਂ ਹੈਗੀ, ਅਸੀਂ ਹਾਰੇ ਹੋਏ ਹਾਂ, ਫਿਰ ਸਾਥੋਂ ਬਰਦਾਸ਼ਤ ਨਹੀਂ ਹੁੰਦਾ ਵੀ ਹੁਣ ਸਾਡੀ ਪਾਵਰ ਕਿਉਂ ਨਹੀਂ ਹੈਗੀ।
ਹਰਗੋਬਿੰਦ ਜੀ, ਉਹ ਕਹਿੰਦੇ ਅਕਾਲੀ ਦਲ ਦੇ ਵਿਚਕਾਰ ਹੀ ਨੇ, ਅਕਾਲੀ ਦਲ ਦੇ ਵਿਚਕਾਰ ਹੀ ਨੇ, ਇੱਕ ਹੀ ਨੇ। ਸਭ ਤੋਂ ਵੱਡੀ ਗੱਲ ਹੈ, ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਦੋ ਧੜੇ ਬਣਨਾ, ਦੋ ਪਾਰਟ ਹੋਣਾ ਸਹੀ ਨਹੀਂ ਹੈਗਾ, ਬੰਦ ਕਮਰੇ ਬੈਠਕ ਹੋਣੀ ਚਾਹੀਦੀ ਹੈ ਤੇ ਕਿਸੇ ਵੱਡੇ ਆਗੂ ਨੂੰ ਅੱਗੇ ਆ ਕੇ ਇਹਨਾਂ ਦੇ ਵਿਚਕਾਰ ਦੀ ਹਟਾਣੀ ਚਾਹੀਦੀ ਹੈ।
ਨਹੀਂ, ਦੇਖੋ ਵੀ ਇਹ ਤਾਂ ਅਸੀਂ ਵੀ ਕਹਿੰਦੇ ਵੀ ਦੋ ਧੜੇ ਬਣਨੇ, ਇਸ ਵੇਲੇ ਸਾਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ। ਤਾਂ ਗੱਲ ਮੈਂ ਵੀ ਕਹਿ ਰਹੀ ਹਾਂ ਵੀ ਸਾਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਸੀ, ਦੋ ਧੜੇ ਨਹੀਂ ਬਣਨੇ ਚਾਹੀਦੇ, ਬਾਹਰ ਜਾ ਕੇ ਗੱਲ ਨਹੀਂ ਕਰਨੀ ਚਾਹੀਦੀ। ਸ਼ੁਰੂ ਕਿਹਨੇ ਕੀਤਾ? ਤੇਰਾਂ ਤਰੀਕ ਨੂੰ ਕੋਰ ਕਮੇਟੀ ਦੀ ਮੀਟਿੰਗ ਸੀ, ਮੈਂ ਖੁਦ ਉਸ ਮੀਟਿੰਗ ਦੇ ਵਿੱਚ ਆਈ ਸੀ। ਚਰਨਜੀਤ ਸਿੰਘ ਬਰਾੜ ਨੇ ਦੋ ਘੰਟੇ ਪਹਿਲਾਂ ਜਾਂ ਡੇਢ ਘੰਟੇ ਪਹਿਲਾਂ ਮੀਟਿੰਗ ਤੋਂ ਇੱਕ ਮੈਸੇਜ ਪਾ ਕੇ ਆਪ ਦਫ਼ਤਰ ਚੋਂ ਬਾਹਰ ਚਲੇ ਗਏ। ਠੀਕ ਹੈ, ਸ਼ੁਰੂ ਕਿਹਨੇ ਕੀਤਾ? ਇਹ ਸ਼ੁਰੂ ਉਹਨਾਂ ਨੇ ਕੀਤਾ ਜਿਹੜੇ ਦਫ਼ਤਰੋਂ ਬਾਹਰ ਮੀਟਿੰਗਾਂ ਕਰ ਰਹੇ ਆ, ਪਾਰਟੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸਾਰ ਪਚਾਨਵੇਂ ਪਰਸੈਂਟ ਆਗੂ, ਹਲਕਾ ਇੰਚਾਰਜ, ਜ਼ਿਲ੍ਹਾ ਪ੍ਰਧਾਨ, ਵਰਕਰ ਹੰਡਰਡ ਪਰਸੈਂਟ ਸਾਰੇ ਵਿੰਗ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਮੀਟਿੰਗਾਂ ਕਰ ਰਹੇ ਆ, ਪ੍ਰਧਾਨ ਜੀ ਦੇ ਨਾਲ ਖੜੇ।
ਨਹੀਂ, ਪਰ ਸਿਰ ਜੋੜ ਹੂੰ
ਪਰ ਉਹ ਕਹਿੰਦੇ ਨੇ ਸ਼ੁਰੂਆਤ ਤਾਂ ਕਹਿੰਦੇ ਅਕਾਲੀ ਦਲ ਜੋ ਗਲਤੀਆਂ ਕੀਤੀਆਂ, ਕਹਿੰਦੇ ਉਹ ਤਾਂ ਅਕਾਲੀ ਦਲ ਨੇ ਕੀਤੀਆਂ, ਅਸੀਂ ਵੀ ਮਾਫੀ ਮੰਗਣਾ ਚਾਹੁੰਦੇ ਹਾਂ। ਕਹਿੰਦੇ ਅਸੀਂ ਤਾਂ ਕਹਿੰਦੇ ਵੀ ਅਸੀਂ
ਉਹ ਕਹਿੰਦੇ ਜਿਹੜੇ ਤਰੀਕੇ ਨਾਲ ਅਸੀਂ ਮਾਫੀ ਮੰਗੀ, ਉਸ ਤਰੀਕੇ ਨਾਲ ਮਾਫੀ ਮੰਗਣ 'ਚ ਦਿੱਕਤ ਕੀ ਹੈ?
ਉਸ ਤਰੀਕੇ ਨਾਲ ਮੰਗੋ।
ਨਹੀਂ, ਦੇਖੋ, ਇਹ ਗੱਲ ਜਿਹੜੀ ਹੈਗੀ ਹੈ, ਇਹ ਇਹ ਗੱਲ ਮੇਰੇ ਲੈਵਲ ਦੀ ਨਹੀਂ। ਪਹਿਲੀ ਗੱਲ ਤਾਂ ਤੁਸੀਂ ਕਹੋ ਵੀ ਮਾਫੀ ਮੰਗਣ 'ਚ ਦਿੱਕਤ ਕੀ ਹੈ ਜਾਂ ਕੀ ਹੈ, ਪਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦੀ ਆ ਵੀ ਇਹ ਇਹ ਇੱਕ ਇਤਿਹਾਸ ਹੈ। ਉਦੋਂ ਨਾਲ ਖੜੇ ਸੀਗੇ ਨਾ, ਜਦੋਂ ਪ੍ਰਧਾਨ ਜੀ ਨੇ ਸਥਾਪਨਾ ਦਿਵਸ ਤੇ ਮਾਫੀ ਮੰਗੀ, ਉਹਦੇ ਵੀ ਤਾਂ ਵਿੱਚ ਹੀ ਬੈਠੇ ਸੀਗੇ, ਸਾਰਾ ਕੁਝ ਨਾਲ ਹੀ ਸੀਗਾ। ਵੀ ਅੱਜ ਉਹਨਾਂ ਨੂੰ ਮੈਂ ਇਹ ਸਵਾਲ ਕਰਦੀ, ਅੱਜ ਉਹਨਾਂ ਨੂੰ ਚੇਤਾ ਕਿਉਂ ਆਇਆ?
ਨਹੀਂ, ਪਰ ਤੁਸੀਂ ਕਿਹਾ ਕਿ ਸਿਰ ਜੋੜ ਕੇ ਬੈਠਣ ਦੀ ਜਿਹੜੀ ਹੈਗੀ ਆ ਲੋੜ ਹੈ, ਪਰ ਤੁਹਾਨੂੰ ਲੱਗਦਾ ਵੀ ਹੁਣ ਅਜੇ ਵੀ ਸਿਰ ਜੋੜ ਕੇ ਬੈਠਣ ਦੀ ਨੌਬਤ ਜਿਹੜੀ ਆ ਉਹ ਆਊਗੀ ਜਾਂ ਫਿਰ ਸਿਰ ਜੋੜ ਕੇ ਬੈਠਣਗੇ? ਕਿਉਂਕਿ ਜਿਸ ਤਰੀਕੇ ਨਾਲ ਦੂਸ਼ਣਬਾਜ਼ੀਆਂ ਇੱਕ ਦੂਜੇ ਤੇ ਕਰਤੀਆਂ, ਉਹ ਮਲਾਲ ਤਾਂ ਦਿਲਾਂ ਦੇ ਵਿੱਚ ਰਹੇਗਾ ਨਾ ਹਮੇਸ਼ਾ।
ਹਾਂ, ਨਹੀਂ, ਉਹ ਤਾਂ ਬਿਲਕੁਲ ਰਹੂਗਾ ਜੀ। ਜਦੋਂ ਆਪਾਂ ਇਦਾਂ ਕਰਦੇ ਹੈਗੇ ਆ ਵੀ ਪਾਰਟੀ ਪਲੇਟਫਾਰਮ ਤੋਂ ਬਾਹਰ ਜਾ ਕੇ ਰੌਲਾ ਪਾਉਣੇ ਆ, ਹਾਰੇ ਤਾਂ ਹੋਰ ਵੀ ਬਹੁਤ ਹੈ, ਇਕੱਲਾ ਸ਼੍ਰੋਮਣੀ Akali Dal ਨਹੀਂ ਹਾਰਿਆ, ਠੀਕ ਹੈ, ਹੋਰ ਵੀ ਪਾਰਟੀਆਂ ਹਾਰੀਆਂ ਹੈਗੀਆਂ। ਕਿਸੇ ਨੇ ਕੇਜਰੀਵਾਲ ਨੂੰ ਕਿਹਾ ਕਿ ਉਹ ਅਸਤੀਫਾ ਦੇਵੇ? ਭਗਵੰਤ ਮਾਨ ਨੂੰ ਕਿਸੇ ਨੇ ਕਿਹਾ ਕਿ ਅਸਤੀਫਾ ਦੇਵੇ, ਜਿਹੜੇ ਬਾਨਵੇਂ ਤੋਂ ਬੱਤੀਆਂ ਤੇ ਆ ਗਏ, ਜਿਹੜੇ ਦਿੱਲੀ 'ਚ ਇੱਕ ਵੀ ਨਹੀਂ ਜਿੱਤੇ ਹੈਗੇ? ਭਾਰਤੀ ਜਨਤਾ ਪਾਰਟੀ ਜਿਹੜੀ ਉਹ ਪੰਜਾਬ ਦੇ ਵਿੱਚੋਂ ਨਹੀਂ ਜਿੱਤੀ, ਕਿਸੇ ਨੇ ਜਾਖੜ ਦਾ ਅਸਤੀਫਾ ਮੰਗਿਆ? ਸੋ ਇਹ ਜਿਹੜਾ ਹੈਗਾ, ਇਹ ਮੈਂ ਤਾਂ ਇਹੀ ਸਮਝਦੀ ਆ ਵੀ ਇਹ ਜਿਹੜਾ ਵਿਰੋਧੀਆਂ ਦੀ ਸਾਜ਼ਿਸ਼ ਹੈ ਸ਼੍ਰੋਮਣੀ Akali Dal ਨੂੰ ਕਮਜ਼ੋਰ ਕਰਨ ਦੀ।
ਠੀਕ ਹੈ।